ਇਹ ਮਿੱਤਰੋ, ਪਿੰਡਾਂ ਦੇ ਵਿੱਚ ਵੀ ਹੁਣ ਜਿਹੜੀਆਂ ਲੁੱਟਾਂ ਖਸੁੱਟਾਂ ਨੇ ਉਹ ਹੋਣੀਆਂ ਉਹ ਸ਼ੁਰੂ ਹੋ ਗਈਆਂ। ਉਹ ਲੁੱਟਾਂ ਖਸੁੱਟਾਂ ਹੁਣ ਤਰੀਕੇ ਬਦਲ ਗਏ। ਪਹਿਲਾਂ ਤਾਂ ਘਰ ਲੁੱਟਦੇ ਸੀ ਨਾ, ਹੁਣ ਬੰਦਿਆਂ ਨੂੰ ਆਪਦੇ ਝਾਂਸੇ ਦੇ ਵਿੱਚ ਲੈ ਕੇ ਲੁੱਟਾਂ ਖਸੁੱਟਾਂ ਉਵੇਂ ਸ਼ੁਰੂ ਹੋ ਗਈਆਂ। ਸਾਹਮਣੇ ਬੰਦੇ ਵੀ ਖੜੇ ਨੇ, ਸਾਰੇ ਠੱਗੀ ਦਾ ਸ਼ਿਕਾਰ ਹੋਏ ਹੋਏ ਨੇ। ਠੱਗੀ ਕਿੱਥੇ ਕਿਵੇਂ ਹੋਈ ਇਹਨਾਂ ਨਾਲ? ਇਹਨਾਂ ਨੂੰ ਪਹਿਲਾਂ ਨਾ, ਜਿਵੇਂ ਕਹਿੰਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨਾਂ ਹੱਥਾਂ ਨਾਲ। ਗਲਤੀ ਇਹਨਾਂ ਦੀ ਵੀ ਆ, ਸਾਰੇ ਬੰਦੇ ਜਿਹੜੇ ਖੜੇ ਨੇ, ਇਹਨਾਂ ਨੂੰ ਕਿਸੇ ਨੇ ਲਾਲਚ ਦਿੱਤਾ ਤਾਂ ਇਹ ਉਹ ਲਾਲਚ ਦੇ ਵਿੱਚ ਫਸ ਗਏ। ਵੀ ਭਰਾਵੋ, ਇੱਕ ਗੱਲ ਸੁਣ ਲਓ, ਪਿੰਡਾਂ ਦੇ ਵਿੱਚ ਫਲਾਨਾ ਧਰਮਕਾ ਬਹੁਤ ਕੁਝ ਵੇਚਣ ਵਾਲੇ ਆਉਂਦੇ ਨੇ, ਕਿਸੇ ਦੇ ਝਾਂਸੇ 'ਚ ਨਾ ਫਸਿਓ। ਆਹ ਸਾਰੇ ਬੰਦੇ ਠੱਗੀ ਦਾ ਸ਼ਿਕਾਰ ਹੋਏ ਹੋਏ ਨੇ। ਠੱਗੀ ਕਿਵੇਂ ਹੋਈ ਆ? ਜਿਹੜਾ ਤੁਸੀਂ ਹਰਾ ਜਿਹਾ ਦੇਖ ਰਹੇ ਹੋ ਨਾ, ਪਰਨਾ ਜਿਹਾ ਪਾ ਕੇ, ਝੋਪੜੀ ਜਿਹੀ ਬਣਾ ਕੇ, ਇਹਦੇ ਵਿੱਚ ਉਹ ਲਾਤਾ, ਕਹਿੰਦੇ ਜੜੋਲਾ, ਜੜੋਲਾ ਉਹ ਲਾਤਾ, ਰੁਪਈਆ 7500 ਲੈ ਗਏ। ਹੁਣ ਉਹ ਫੋਨ ਨਹੀਂ ਚੱਕਦੇ, ਲੁੱਟ ਕੇ ਲੈ ਗਏ। ਘੱਟੋ ਘੱਟ ਬਈ ਕਿੰਨੇ ਪੈਸੇ ਲੈ ਗਏ ਆਪਣੇ ਪਿੰਡ ਚੋਂ?
3-4 ਲੱਖ ਰੁਪਏ ਲੈ ਗਏ।
ਤਿੰਨ, ਹਾਂ।
1.25 ਲੱਖ ਕਰੋੜ ਲਗਭਗ ਲੈ ਗਏ ਜੀ।
ਅੱਛਾ।
ਹਾਂਜੀ, ਹਾਂ, 10 ਲੱਖ ਲੈ ਗਏ।
ਨਹੀਂ, ਸੋਨੂੰ ਜਿਵੇਂ ਹੁਣ ਤੁਹਾਡੇ ਕੋਲੇ ਆਏ, ਤੁਹਾਡੇ ਨਾਲ ਗੱਲਬਾਤ ਕਰੀ ਵੀ ਆਪਾਂ ਐਂ ਕਰੀਏ ਬਾਹਰ, ਸੋਨੂੰ ਕਿਵੇਂ ਝਾਂਸੇ ਦੇ ਵਿੱਚ ਲਿਆ?
ਉਹਨਾਂ ਨੇ ਲਾਲਚ ਦਿੱਤਾ।
ਹਾਂ।
ਕਹਿੰਦਾ ਵੀ ਇਹ ਸਿਸਟਮ ਲਾਵਾਂਗੇ ਤੇ ਅਚਾਰ ਪੈਦਾ ਹੁੰਦਾ ਗਾ, ਅਚਾਰ ਇਹ ਪਸ਼ੂ ਖਾਂਦੇ ਨੇਗੇ, ਦੁੱਧ ਦਿੰਦੇ ਹੈਗੇ।
ਹਾਂ।
ਉਸ ਤੋਂ ਬਾਅਦ ਇਹ ਸਰਕਾਰ ਤੋਂ ਮਾਨਤਾ ਪ੍ਰਾਪਤ ਹੈਗਾ।
ਹਾਂ।
ਇਹਦੇ ਸੋਲਰ ਸਿਸਟਮ ਆ, ਉਹ ਵੀ ਸਬਸਿਡੀ ਦੇਵਾਂਗੇ, ਰੋਟਾਵੇਟਰ ਵੀ ਦੇਵਾਂਗੇ, 5 ਲੱਖ ਰੁਪਏ ਬਿਨਾਂ ਵਿਆਜ ਤੋਂ ਕਿਸਾਨਾਂ ਨੂੰ ਕਹਿੰਦਾ ਬੈਂਕ ਸਾਡੀ ਦਿੰਦੀ ਹੈਗੀ।
ਠੀਕ ਹੈ।
ਉਹ 5 ਸਾਲਾਂ ਬਾਅਦ ਮੋੜਨੇ ਹੈਗੇ। ਇਹ ਲਾਲਚ ਦੇ ਕੇ ਸਾਥੋਂ
ਇਹ ਅਜੋਲਾ ਹੈਗਾ, ਅਜੋਲਾ। ਜਿਵੇਂ ਹਰਾ ਜਿਹਾ ਕਹਿੰਦੇ ਨੇ, ਬਹੁਤ ਪਲਾਂਟ ਇਹਦੇ, ਜਿਹੜੇ ਪਲਾਂਟ ਨੇ ਇਹਦੇ ਉਹ ਕਾਮਯਾਬ ਵੀ ਹੋਏ ਨੇ, ਪਰ ਜਿਹੜੀ ਹੁਣ ਲੁੱਟ ਖਸੁੱਟ ਚੱਲ ਰਹੀ ਆ ਵੀ ਪਿੰਡਾਂ ਦੇ ਵਿੱਚ ਇਹ ਆਉਂਦੇ ਨੇ ਵੀ ਸਾਨੂੰ ਜੀ ਸੈਂਟਰ ਸਰਕਾਰ ਨੇ ਭੇਜਿਆ, ਸਾਨੂੰ ਪੰਜਾਬ ਸਰਕਾਰ ਨੇ ਭੇਜਿਆ, ਮਿੱਠਾ ਲਾਰਾ ਲਾ ਕੇ ਜਦੋਂ ਬੰਦੇ ਨੂੰ ਐਂ ਕਹਿੰਦਾ ਵੀ ਸਰਕਾਰ ਦੀ ਸਕੀਮ ਆ, ਬੰਦਾ ਭੇਜ ਜਾਂਦਾ। ਲਾਲਚ ਇਹਨਾਂ ਸਾਰੇ ਲੋਕਾਂ ਨੇ ਵੀ ਕੀਤਾ, ਤਾਂ ਹੀ ਇਹਨਾਂ ਨੇ ਮਾਰ ਖਾਧੀ ਆ। ਵੀ ਭਰਾਵੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੋ ਆ ਵੀ ਭਾਈ ਪਿੰਡਾਂ ਦੇ ਵਿੱਚ ਬਹੁਤ ਕੁਝ ਵਿਕਣ ਆਉਂਦਾ, ਉਹਨਾਂ ਤੇ ਘੱਟ ਵਿਸ਼ਵਾਸ ਕਰਨਾ। ਬਈ ਇਹ ਕਿੰਨੇ ਕਿੰਨੇ ਰੁਪਈਏ ਦਾ ਲਾਉਂਦੇ ਸੀ ਇਹ ਇੱਕ? ਇੱਕ 7500 ਦਾ। ਠੀਕ ਆ, ਆਪਣੇ ਪਿੰਡ ਘੱਟੋ ਘੱਟ ਕਹਿੰਦੇ 100 ਤੋਂ ਪਲੱਸ ਲਾ ਗਏ।
ਲੱਗੇ ਹੋਣਗੇ, ਮੰਨ ਲਓ ਇੱਕ ਕਿਸੇ ਘਰੇ ਤਿੰਨ ਆ, ਕਿਸੇ ਘਰੇ ਦੋ ਆ।
ਹਾਂ।
ਤਕਰੀਬਨ ਇਹ ਬਹੁਤ ਜ਼ਿਆਦਾ ਲੱਗੇ ਹੋਏ ਆ।
ਠੀਕ ਹੈ।
ਆਪਣੇ ਪਿੰਡ ਦੇ ਵਿੱਚ ਵੀ ਮੰਨ ਲਓ ਵੀ 1.5-2 ਕਰੋੜ ਰੁਪਏ ਲੈ ਗਏ।
ਠੀਕ ਹੈ।
ਸਹੀ ਗੱਲ ਹੈ।
ਜਦੋਂ ਉਹ ਲਾ ਕੇ ਗਏ, ਤੁਸੀਂ ਫਿਰ ਦਿਮਾਗਾਂ ਦੇ ਵਿੱਚ ਐ ਸੋਚਿਆ ਸੀ ਵੀ ਹੁਣ ਕਰਜ਼ਾ ਕੁਰਜ਼ਾ ਤਾਂ ਲਾਹ ਹੀ ਦੇਣਾ ਹੈ?
ਉਹ ਹੁੰਦਾ, ਹਰੇਕ ਨੂੰ ਹੀ ਲਾਲਚ ਹੁੰਦਾ ਹੈ ਨਾ, ਵੀ ਚੱਲ ਕੋਈ ਆਪਾਂ ਕਾਰੋਬਾਰ ਆਪਦਾ ਹੋਰ ਵਧਾਵਾਂਗੇ।
ਹਾਂ। ਠੀਕ ਹੈ।
ਤੇ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਕੀਮ ਦੱਸੀ ਸੀ ਵੀ ਇਹ ਤੇ ਸਬਸਿਡੀ ਹੈ ਸੋਲਰ ਸਿਸਟਮ ਤੇ, ਵੀ ਇਹ ਜਿਹੜਾ 5 ਲੱਖ ਤੁਹਾਨੂੰ ਮਿਲੂਗਾ, ਵੀ ਇਹ 5 ਸਾਲ ਬਾਅਦ ਇਕੱਠਾ ਭਰਨਾ, ਦਾ ਕੋਈ ਵਿਆਜ ਨਹੀਂ।
ਹਾਂ। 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 ਉਹ ਇੱਥੇ ਇੱਕ ਬੰਦਾ ਹੋਰ ਖੜਾ, ਉਹਦੇ ਨਾਲ ਪੁੱਛਦੇ, ਪਰ ਇਹ ਸਕੀਮ ਦੇ ਵਿੱਚ ਕਿਵੇਂ ਲੈਂਦੇ ਨੇ, ਬੰਦੇ ਨੂੰ ਫਸਾਉਂਦੇ ਕਿਵੇਂ ਨੇ?
ਆਹੀ ਫਸਾਉਂਦੇ ਜੀ ਇਹ।
ਹਾਂ।
ਲਾਲਚ ਦੇ ਕੇ।
ਅੱਛਾ, ਕੀ ਕਹੇ ਤੈਨੂੰ ਆ ਕੇ? ਤੂੰ ਦੋ ਲਵਾਈ ਬੈਠਾ ਸੀ।
ਮੈਨੂੰ ਕਹਿੰਦਾ ਤੈਨੂੰ 10 ਲੱਖ ਰੁਪਏ ਮਿਲੂਗਾ।
ਅੱਛਾ।
ਹਾਂ।
ਬਾਈ ਤੂੰ ਫਸ ਗਿਆ ਫਿਰ?
ਫਸ ਗਿਆ ਉਹ।
ਹਾਂ, ਫਿਰ ਹੁਣ?
ਪਹਿਲਾਂ ਤਾਂ ਕਹਿੰਦਾ ਮੈਂ ਹਫ਼ਤੇ ਨੂੰ ਆਊਂਗਾ।
ਹਾਂ।
ਉਦੋਂ ਦੂਏ ਦਿਨ ਹੀ ਲਾ ਗਿਆ ਸੀ।
ਠੀਕ ਹੈ। ਬਾਈ ਵੀ ਪਹਿਲਾਂ ਐ ਕਹਿੰਦੇ ਵੀ ਸਾਡੇ ਲਈ ਟਾਈਮ ਹੀ ਨਹੀਂ।
ਹਾਂ, ਪਹਿਲਾਂ ਕਹਿੰਦੇ ਸੀ, ਇਹ 20 ਦੀ ਇੱਕ ਪਿੰਡ 20 ਲਾਉਣੇ ਹੈਗੇ।
ਹਾਂ।
ਮੈਂ ਉਹ ਸਾਡੇ ਪਿੰਡ 100 ਲਾ ਗਿਆ।
ਠੀਕ ਹੈ।
ਝਾੜ ਵਾਲੇ ਇੱਥੇ ਲਾ ਗਿਆ।
ਅੱਛਾ। ਹਾਂ। ਤੇ ਹੁਣ ਜਿਹੜਾ ਉਹਨਾਂ ਦਾ ਫੋਨ ਫਾਨ ਨੰਬਰ ਸੀ, ਜਦੋਂ ਤੁਹਾਨੂੰ ਉਹਨੇ ਦੱਸਿਆ ਵੀ ਆਹ ਸਰਕਾਰ ਦੀ ਸਕੀਮ ਆ, ਤੁਸੀਂ ਉਦੋਂ ਨਹੀਂ ਕੋਈ ਪ੍ਰੂਫ ਪ੍ਰਾਪ ਚੈੱਕ ਕੀਤਾ?
ਪ੍ਰੂਫ ਕੋਈ ਨਹੀਂ ਲੈਤੇ ਜੀ।
ਅੱਛਾ, ਪ੍ਰੂਫ ਬਿਨਾਂ ਲੈਤੇ ਉਹ ਕਰ ਲਿਆ।
ਹਾਂ ਜੀ, ਹਾਂ।
ਵੀ ਭਰਾਵੋ, ਇੱਕ ਗੱਲ ਦਾ ਧਿਆਨ ਰੱਖੋ, ਜੇ ਕੋਈ ਤੁਸੀਂ ਇਹ
ਹੁਣ ਵੀ ਇਹ ਕਿਸੇ ਦੇ ਪਿੰਡ 'ਚ ਫਿਰਦਾ ਬਈ, ਸਾਡੇ ਨਾਲ ਸੰਪਰਕ ਕਰਿਓ ਇਹਨਾਂ ਨੂੰ, ਇਹਨਾਂ ਤੋਂ ਕੋਈ ਹੋਰ ਨਾ।
ਨੰਬਰ ਬੋਲ ਬਾਈ, ਨੰਬਰ ਬੋਲ।
ਹਾਂ, 90412 44271।
90412 44271।
44271। 44।
ਬਾਈ, ਇਹ ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ। ਇੰਨੇ ਕਿਸਾਨਾਂ ਨਾਲ ਲੁੱਟ ਹੋਈ ਆ। ਤੇ ਇੱਕ ਨੰਬਰ ਹੋਰ ਬੋਲ।
98723।
98723।
05878।
05878। ਵੀ ਬਾਈ, ਇਹਨਾਂ ਨਾਲ ਕਿਸਾਨਾਂ ਨਾਲ ਲੁੱਟ ਹੋ ਗਈ, ਹੋਰ ਕਿਸੇ ਨਾਲ ਲੁੱਟ ਨਾ ਹੋ ਸਕੇ। ਜਿੱਥੇ ਕਿਤੇ ਇਹ ਬੰਦੇ ਫਿਰਦੇ ਨੇ, ਤੁਹਾਨੂੰ ਦੋ ਨੰਬਰ ਬੋਲਤੇ, ਇਹਨਾਂ ਨਾਲ ਕੰਟੈਕਟ ਕਰ ਲਓ, ਉਹਦੀ ਆਪਾਂ ਝੁੱਗੀ ਝੋਪੜੀ ਕਰ ਦਈਏ ਇਹਨਾਂ ਬੰਦਿਆਂ ਦੀ।
ਹੁਣ ਆਪਾਂ ਨੇ ਇਹ ਪੱਟ ਦੇਣਾ ਹੈਗਾ। ਇੱਕ ਇੰਨੀ ਕੁ ਗੱਲ ਵੀ ਹੈ ਵੀ ਜਿਹੜੇ ਜਿਹੜੇ ਕਿਸਾਨਾਂ ਦੇ ਲਾਏ ਵੇ ਨੇ ਇਹ ਸਾਰੇ ਕਿਸਾਨਾਂ ਨੇ ਪੱਟ ਦੇਣੇ ਆ। ਵੀ ਤੁਹਾਨੂੰ ਇਹਦਾ ਕੋਈ ਲਾਭ ਨਹੀਂ ਮਿਲਿਆ, ਫਾਇਦਾ ਨਹੀਂ ਮਿਲਿਆ ਕੋਈ, ਤਾਂ ਹੀ ਪੱਟ ਦੇਣਾ ਕੋਈ। ਆਹ ਵਿੱਚੋਂ ਦਿਖਾਈ ਮਾੜਾ ਜਿਹਾ, ਵਿੱਚੋਂ ਦਿਖਾਈ।
ਵੀ ਦਾ ਕਿੱਲਾ ਕਿੱਲਾ ਉਹਦੇ ਨਾਲ ਨਹੀਂ ਲਾਏ ਤੇ 10 ਕਿੱਲੇ ਦੀ।
ਆਹ ਜੀ ਗਾਰਾ ਯਾਰ, ਗਾਰਾ।
ਇਹਦਾ ਗਾਰਾ ਬਣਿਆ ਪਿਆ ਹੈਗਾ, ਜਦੋਂ ਇਹ ਸੜਿਆ ਪਿਆ ਮੱਝਾਂ ਦੇ ਅੰਦਰ ਜਾਊਗਾ, ਯਾਰ ਕੀ ਇਹਦੇ ਨਾਲ ਪਸ਼ੂ ਵੀ ਤੰਦਰੁਸਤ ਰਹੂਗਾ? ਪਹਿਲੇ ਤਾਂ ਤੁਸੀਂ ਨਾ ਲਵਾਉਣ ਵਾਲੇ ਇਹਨੂੰ ਮਾੜਾ ਜਿਹਾ ਦੇਖਿਆ ਕਰੋ, ਝਾਂਸੇ ਦੇ ਵਿੱਚ ਨਾ ਆਇਆ ਕਰੋ ਮੇਰੇ ਵੀਰ ਬਣ। ਕਿਉਂ ਆਪਾਂ ਇਹਦੇ ਕਿਸਾਨ ਨੇ ਭੋਲੇ ਹੁੰਦੇ ਆ, ਆਪਾਂ ਜੱਟ ਨੇ ਫਸ ਜਾਂਦੇ ਆ।
ਤੇ ਲੈ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਤੁਹਾਨੂੰ ਇਹ ਝੁੱਗੀਆਂ ਝੋਪੜੀਆਂ ਪਾਉਣ ਵਾਲੇ ਮਿਲਦੇ ਨੇ, ਉਹਦੀ ਉਹਨਾਂ ਨੂੰ ਕੰਟੈਕਟ ਨੰਬਰ ਬੋਲੇ ਵੇ ਨੇ, ਸਕਰੀਨ ਦੇ ਉੱਤੇ ਨੰਬਰ ਚੱਲੂਗਾ, ਤੁਸੀਂ ਬੰਨ੍ਹ ਲਿਓ ਤੇ ਬਾਈ ਉਹਨਾਂ ਨੂੰ ਫੋਨ ਕਰ ਦਿਓ, ਬਾਈ ਹੁਣੀ ਉਰੀ ਆ ਜਾਣਗੇ, ਕਿਉਂਕਿ ਇਹਨਾਂ ਨਾਲ ਤਾਂ ਲੁੱਟ ਹੋ ਗਈ, ਹੁਣ ਤੁਹਾਡੀ ਲੁੱਟ ਨਾ ਹੋਵੇ।
ਤਾਂ ਬਾਈ, ਜਦੋਂ ਨਾਲ ਦੀ ਨਾਲ ਪਹੁੰਚਾਂਗੇ, ਸਾਨੂੰ ਦੱਸੋ ਮਾੜਾ ਜਿਹਾ ਵੀ ਕਿੱਥੇ ਵੀਰ ਕੰਮ ਕਰਦੇ ਜੀ।
ਧੰਨਵਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।